ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਉਮੀਦ ਹੈ ਸਾਰੇ ਖੁਸ਼ ਹੋਵਾਂਗੇ, ਤੰਦਰੁਸਤ ਹੋਵਾਂਗੇ ਤੇ ਪਰਮਾਤਮਾ ਸਾਰਿਆਂ ਦਾ ਨਵਾਂ ਸਾਲ ਬਹੁਤ ਖੁਸ਼ੀਆਂ ਭਰਿਆ ਰਹੇ, ਸਾਰਿਆਂ ਦੇ ਰੋਜੀ ਰੋਟੀ ਤੇ ਸਾਰਿਆਂ ਦਾ ਸਿਹਤ ਬਣੀ ਰਹੇ। ਤੇ ਅੱਜ ਫਿਰ ਅਸੀਂ ਘਰ ਹੀ ਸੀ, ਛੁੱਟੀ ਦਾ ਦਿਨ ਹੈ ਤੇ ਵੀਡੀਓ ਵੀ ਨਹੀਂ ਬਹੁਤ ਦਿਨ ਹੋ ਗਏ ਬਣਾਈ ਗਈ, ਤੇ ਸੋਚਿਆ ਕਿ ਚਲੋ ਅੱਜ ਕੋਈ ਫਰੀ ਆ ਤੇ ਥੋੜ੍ਹਾ ਜਿਹਾ ਕੰਮ ਖਤਮ ਕਰਦੇ ਹਾਂ। ਤੇ ਔਲੇ ਪਏ ਸੀ, ਕਾਫੀ ਲਿਆ ਰੱਖੇ ਸੀ, ਤੁਹਾਨੂੰ ਦਿਖਾਉਣੇ ਆ ਇਹਨਾਂ ਦਾ ਸਾਰਾ ਮੈਂ ਕੀ ਕਰ ਰਹੀ ਹਾਂ। ਜ਼ਿਆਦਾ ਦੇਰ ਰੱਖੋ ਤਾਂ ਖਰਾਬ ਹੋ ਜਾਂਦੇ ਆ, ਤੇ ਫਿਰ ਮੈਂ ਕਹਿੰਦਾ ਨੂੰ ਕੱਟ ਕੇ ਤੇ ਹੁਣ ਇਹਨਾਂ ਨੂੰ ਮੈਂ ਹਲਦੀ ਪਾ ਕੇ ਤੇ ਅਦਰਕ ਪਾ ਕੇ ਤੇ ਇਹਨਾਂ ਨੂੰ ਕੀ ਇਹਨਾਂ ਦਾ ਕੀ ਬਣਾਉਣ ਲੱਗੀ ਆ ਉਹ ਮੈਂ ਤੁਹਾਨੂੰ ਦੱਸਦੀ ਹਾਂ। ਔਲੇ ਆਏ ਬੜੇ ਸੋਹਣੇ ਸੀ ਐਤਕੀ, ਆਂਡਿਆਂ ਵਰਗੇ ਵੱਡੇ ਵੱਡੇ। ਉਦੋਂ ਤਾਂ ਫਿਰ ਇਹ ਲਾਲਚ ਹੋ ਜਾਂਦਾ ਕਿ ਜਿੰਨੇ ਵੀ ਪਏ ਆ ਸਾਰੇ ਲੈ ਜਾਈਏ। ਇਹਨਾਂ ਔਲਿਆਂ ਨੂੰ ਹੁਣ ਆਪਾਂ ਕੱਦੂਕਸ ਕਰ ਲੈਂਦੇ ਹਾਂ, ਕਿਉਂਕਿ ਕੱਟਣ ਤੇ ਜ਼ਿਆਦਾ ਟਾਈਮ ਲੱਗਦਾ, ਇਹਦੇ ਨਾਲੋਂ ਚੰਗਾ ਕਿ ਕੱਦੂਕਸ ਕਰੋ। ਸਾਰੇ ਬੜੇ ਸੋਹਣੇ ਇੱਦਾਂ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ। ਫਿਰ ਆਪਾਂ ਇਹਨਾਂ ਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਹਲਦੀ, ਅਦਰਕ ਤੇ ਔਲੇ ਇਕੱਠੇ ਪੀਸ ਕੇ ਤੇ ਬਰਫ਼ ਦੀ ਤਰ੍ਹਾਂ ਟਿੱਕੀਆਂ ਬਣਾ ਲੈਣੀਆਂ ਨੇ। ਇੱਕ ਟਿੱਕੀ ਸਵੇਰੇ ਗਰਮ ਪਾਣੀ 'ਚ ਪਾਈ ਤੇ ਪਾਣੀ ਪੀਤਾ। ਕਿਸੇ ਵੀ ਰੂਪ 'ਚ ਔਲੇ ਖਾਂਦੇ ਰਹਿਣਾ ਚਾਹੀਦਾ, ਚਾਹੇ ਅਚਾਰ ਆ। ਮੈਂ ਤਾਂ ਵੈਸੇ ਕਈ ਵਾਰ ਇਹਨਾਂ ਨੂੰ ਉਬਾਲ ਕੇ ਰੱਖ ਲੈਂਦੀ ਹਾਂ। ਆ ਬਸ ਔਲੇ ਜਿੰਨੇ ਕੁ ਸੀਗੇ, ਥੋੜ੍ਹੇ ਜਿਹੇ ਔਲੇ ਪਏ ਸੀ, ਇਹ ਸਾਰੇ ਮੈਂ ਕੱਟ ਲਏ ਆ। ਚਾਹੇ ਤੁਸੀਂ ਕੱਦੂਕਸ ਕਰ ਲਓ, ਚਾਹੇ ਇਹਨਾਂ ਨੂੰ ਕੱਟ ਲਓ, ਪਰ ਜਦੋਂ ਮਿਕਸੀ 'ਚ ਗ੍ਰਾਈਂਡ ਕਰਨੇ ਆ ਫਿਰ ਕੱਟ ਕੱਟ ਹੀ ਲਓ, ਜੇ ਜ਼ਿਆਦਾ ਨਹੀਂ ਮਿਹਨਤ ਕਰਨੀ। ਤੇ ਆ ਥੋੜ੍ਹੀ ਹਲਦੀ ਪਈ ਸੀ ਤੇ ਇੱਕ ਟੁਕੜਾ ਛੋਟਾ ਜਿਹਾ ਮੈਂ ਅਦਰਕ ਦਾ ਪਾ ਲਿਆ ਵਿੱਚ, ਤੇ ਥੋੜ੍ਹੀ ਜਿਹੀ ਹਲਦੀ ਪਈ ਸੀ, ਕੱਚੀ ਹਲਦੀ, ਇਹ ਵੀ ਮਿਲ ਗਈ ਸੀ ਇੱਕ ਦਿਨ ਮੈਨੂੰ ਵਧੀਆ। ਤੇ ਹੁਣ ਮੈਂ ਇਹਨਾਂ ਨੂੰ ਪੀਸ ਕੇ ਮਿਕਸੀ ਦੇ ਵਿੱਚ ਘੁਮਾ ਕੇ ਬਰੀਕ ਕਰਕੇ ਆਪਾਂ ਇਹਨਾਂ ਨੂੰ ਇਹਨਾਂ ਦੇ ਆਈਸ ਕਿਊਬ ਬਣਾਉਣੇ ਆ। ਫਿਰ ਇਹਨਾਂ ਦੇ ਤਾਂ ਆ ਲਓ ਜੀ, ਹਲਦੀ ਤੇ ਔਲੇ ਥੋੜ੍ਹੇ ਥੋੜ੍ਹੇ ਪਾ ਕੇ ਪੀਸੀ ਚੱਲੋ। ਬਾਅਦ 'ਚ ਛਾਣ ਲਾਂਗੇ। ਤੇ ਆਹ ਲਓ ਜੀ। ਹਾਂਜੀ, ਇਹ ਸਾਰਾ ਨਿਚੋੜ ਲਿਆ ਮੈਂ ਬਣਾ ਕੇ। ਚਾਹੇ ਤੁਸੀਂ ਛਾਨੇ ਨਾਲ ਛਾਣ ਲਓ ਤੇ ਚਾਹੇ ਕਿਸੇ ਸੂਤੀ ਕੱਪੜੇ ਨਾਲ ਛਾਣ ਲਓ, ਮਤਲਬ ਚੰਗੀ ਤਰ੍ਹਾਂ ਉਹਦਾ ਨਿਚੋੜ ਲਓ। ਤੇ ਹਲਦੀ ਸੀ ਥੋੜੀ ਤੇ ਬਸ ਅਦਰਕ ਸੀ, ਤੁਹਾਨੂੰ ਦੱਸਿਆ ਸੀ ਮੈਂ, ਤੇ ਔਲੇ, ਇੱਕ ਟੁਕੜਾ ਅਦਰਕ ਦਾ ਜ਼ਰੂਰ ਪਾ ਲਓ ਵਿੱਚ। ਤੇ ਕੜੀ ਪੱਤਾ ਨਹੀਂ ਸੀ ਮੇਰੇ ਕੋਲ, ਨਹੀਂ ਮੈਂ ਵਿੱਚ ਉਹ ਵੀ ਪੀਸ ਲੈਣੇ ਸੀ, ਉਹ ਖਤਮ ਸੀ। ਤੇ ਹੁਣ ਆਹ ਟਰੇ ਦੇ ਵਿੱਚ ਮੈਂ ਜਮਾਉਣ ਲੱਗੀ ਇਹਨਾਂ ਨੂੰ, ਜਿੰਨਿਆਂ 'ਚ ਵੀ ਆ ਗਏ। ਬਾਅਦ 'ਚ ਜਦੋਂ ਇਹ ਬਣ ਗਏ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਫਿਰ ਇਹਨਾਂ ਨੂੰ ਆਪਾਂ ਇੱਕ ਬੈਗ ਦੇ ਵਿੱਚ ਪਾ ਕੇ ਰੱਖ ਲਾਂਗੇ ਟਿੱਕੀਆਂ ਨੂੰ। ਇੱਕ ਟਿੱਕੀ ਨੂੰ ਤੁਸੀਂ ਥੋੜਾ ਗਰਮ ਪਾਣੀ ਲਿਆ ਸਵੇਰੇ ਤੇ ਵਿੱਚ ਪਾਈ, ਤੇ ਪਾਣੀ ਪੀਣਾ ਹੀ ਹੁੰਦਾ ਤੇ ਇਸ ਤਰ੍ਹਾਂ ਪੀਤਾ ਜਾਂਦਾ, ਜਾਂ ਤੁਸੀਂ ਕੰਮ ਤੇ ਜਾਂਦੇ ਵੀ ਨਾਲ ਇੱਕ ਟਿੱਕੀ ਪਾ ਕੇ ਲਿਜਾ ਸਕਦੇ ਹੋ। ਆਹ ਲਓ ਜੀ। ਹਾਂ, ਥੋੜਾ ਲੂਣ, ਕਾਲੀ ਮਿਰਚ, ਉਹ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਤੁਸੀਂ ਜੋ ਵੀ ਪਾਣੀ 'ਚ ਮਿਲਾਉਣਾ ਹੋਇਆ ਮਿਲਾ ਸਕਦੇ ਹੋ, ਪਰ ਮੈਂ ਵਿੱਚ ਨਹੀਂ ਮਿਲਾਇਆ, ਕਿਉਂਕਿ ਕਈ ਵਾਰੀ ਆਪ ਨੂੰ ਪਸੰਦ ਹੁੰਦਾ ਤੇ ਘਰ ਦੇ ਹੋਰ ਮੈਂਬਰਾਂ ਨੂੰ ਘੱਟ ਪਸੰਦ ਹੁੰਦਾ। ਇਸ ਲਈ ਜਿਵੇਂ ਕਿਸੇ ਨੂੰ ਚੰਗਾ ਲੱਗਦਾ ਉਹ ਲੂਣ ਜਾਂ ਜੋ ਵੀ ਪਾਉਣਾ ਹੋਇਆ ਪਾ ਸਕਦੇ, ਨਹੀਂ ਵੀ ਪਾਉਣਾ ਨਾ ਪਾਓ। ਸਾਰੀ ਔਲਿਆਂ ਦੀ ਤੇ ਮੇਨ ਗੱਲ ਆ। ਤੇ ਇਹਨਾਂ ਨੂੰ ਆਪਾਂ ਜਮਾਉਣੇ ਆ ਤੇ ਫਿਰ ਤੁਹਾਨੂੰ ਟਿੱਕੀਆਂ। ਆ ਦੇਖੋ ਜੀ, ਆਹ ਤਿੰਨ ਟਰੇਆਂ ਹੋ ਗਈਆਂ, ਥੋੜਾ ਬਚਿਆ ਜੇ, ਇਹ ਵੀ ਇੱਕ ਟਰੇ 'ਚ ਪੈ ਜਾਏਗਾ ਖਾਲੀ। ਮੈਂ ਇੱਕ ਹੋਰ ਦੇਖਦੀ ਆ। ਬਾਅਦ 'ਚ ਆਪਾਂ ਇਹਨਾਂ ਨੂੰ ਸਵੇਰੇ ਬਾਹਰ ਕੱਢ ਕੇ ਤੇ ਇਹਨਾਂ ਨੂੰ ਜਿੱਪ ਬੈਗ 'ਚ ਪਾ ਕੇ ਰੱਖ ਲਾਂਗੇ, ਖਾਲੀ ਹੋ ਜਾਣਗੀਆਂ। ਤੇ ਇੱਕ ਟਿੱਕੀ ਤੁਸੀਂ ਆਪਦੀ ਜੋ ਦਿਨ 'ਚ ਦੋ ਵਾਰੀ ਪੀਓ, ਤਿੰਨ ਵਾਰੀ ਪੀਓ, ਜਾਂ ਜੋ ਵੀ ਤੁਹਾਨੂੰ ਚੰਗਾ ਲੱਗਦਾ, ਪਰ ਔਲਿਆਂ ਦਾ ਗੁਣ ਆ ਇਹਦੇ 'ਚ ਸਾਰਾ। ਮਿਲਦੇ ਹਾਂ ਆਪਾਂ ਇਹਨਾਂ ਨੂੰ ਤਿਆਰ ਹੋ ਜਾਣ ਦਿਓ। ਆ ਦੇਖੋ ਜੀ, ਕਹਿੰਦੇ ਹੁੰਦੇ ਨਾ ਰਸ ਚੋਂ ਕਸ ਕੱਢਣਾ, ਉਹ ਗੱਲ ਮੈਂ ਕਰਤੀ ਹੁਣ ਅੱਜ। ਇਹ ਜਿਹੜਾ ਬਚਿਆ ਸੀ ਮਟੀਰੀਅਲ ਸਾਰਾ, ਤੇ ਵਿੱਚ ਰਸ ਬਹੁਤ ਸੀ, ਕਿਉਂਕਿ ਪੂਰਾ ਪ੍ਰੋਪਰ ਨਿਚੋੜਿਆ ਵੀ, ਪਰ ਫਿਰ ਵੀ ਲੱਗਦਾ ਸੀ ਕਿ ਹਲਦੀ ਆ, ਔਲੇ ਆ, ਇਹ ਤਾਂ ਨਹੀਂ ਸੁੱਟਣੇ। ਤੇ ਵੈਸੇ ਵੀ ਆਪਾਂ ਖਾਂਦੇ ਹੀ ਆ, ਤੇ ਇਹ ਤਾਂ ਮਤਲਬ ਉਹਨਾਂ ਦੇ ਛਿਲਕਾ ਹੈਗਾ। ਤੇ ਫਿਰ ਮੇਰੇ ਕੋਲ ਥੋੜਾ ਜਿਹਾ ਮਿੱਠਾ ਪਾ ਲਿਆ ਮੈਂ, ਥੋੜਾ ਜਿਹਾ ਨਾਰਮਲ, ਪਰ ਮੇਰੇ ਜ਼ਿਆਦਾ ਹੈ ਕਿ ਮਿਲਕ ਮੇਡ ਪਿਆ ਸੀ ਅੱਧਾ ਕੁ ਡੱਬਾ, ਤੇ ਫਿਰ ਮੈਂ ਉਹ ਵੀ ਵਿੱਚ ਮਿਕਸ ਕਰ ਲਿਆ, ਕਿਉਂਕਿ ਜਦੋਂ ਮਿੱਠੇ ਦੇ ਕੋਈ ਲੱਡੂ ਬਣਾਉਣੇ ਆ ਉਦੋਂ ਵੀ ਤਾਂ ਮਿੱਠਾ ਪਾਉਣਾ ਹੀ ਆ। ਤੇ ਮੈਂ ਖਾ ਕੇ ਦੇਖਿਆ ਤੇ ਬਹੁਤ ਸਵਾਦ ਲੱਗਿਆ ਮੈਨੂੰ ਤਾਂ। ਤੇ ਮੈਂ ਤਾਂ ਹੁਣ ਇਹਨਾਂ ਦੇ ਲੱਡੂ ਵੱਟ ਰਹੀ ਆ, ਵੇਖੋ। ਤੁਹਾਨੂੰ ਦਿਖਾਉਣ ਦਾ ਮੇਰਾ ਇਹ ਮਤਲਬ ਆ ਕਿ ਇਹਨੂੰ ਸੁੱਟਿਓ ਬਿਲਕੁਲ ਨਾ, ਤੇ ਇਹਨੂੰ ਜ਼ਰੂਰ ਖਾ ਲਿਓ, ਬਹੁਤ ਟੇਸਟੀ ਆ। ਥੋੜਾ ਜਿਹਾ ਮਿੱਠਾ ਮਿਕਸ ਕਰ ਲਓ, ਪਰ ਮੇਰੇ ਕੋਲ ਮਿਲਕ ਮੇਡ ਪਿਆ ਸੀ, ਉਹਦੇ ਨਾਲ ਮੈਨੂੰ ਬਹੁਤ ਵਧੀਆ ਲੱਗਿਆ, ਨਾਲੇ ਉਹ ਖਤਮ ਹੋ ਗਿਆ।
ਕਿਉਂਕਿ ਜਿਹੜੇ ਲੱਡੂ ਬਣਾ ਬਣਾਉਣੇ ਮੈਂ ਦੇਖੇ ਸੀਗੇ ਨਾ, ਤੇ ਉਹਨਾਂ 'ਚ ਵੀ ਤਾਂ ਗੁੜ ਪੈਂਦਾ ਹੀ ਆ। ਤੇ ਮੈਂ ਕਿਹਾ ਫਿਰ ਹੈ ਤਾਂ ਸਾਰੇ ਔਲੇ, ਅਦਰਕ ਤੇ ਹਲਦੀ, ਆਪਾਂ ਤਾਂ ਖਾਓ ਜੀ। ਘਰ 'ਚ ਹੋਰ ਮੈਂਬਰ ਕੋਈ ਨਹੀਂ ਖਾਂਦਾ ਤਾਂ ਕੋਈ ਮਜਬੂਰ ਨਾ ਕਰੋ, ਤੁਸੀਂ ਆਪ ਖਾਓ ਬਸ। ਦੇਖੋ ਫਿਰ ਲੱਡੂ, ਵਿਆਹ ਵਾਲੇ ਲੱਡੂ ਬਣ ਗਏ ਤੇ ਬਹੁਤ ਟੇਸਟੀ ਨੇ। ਮੈਂ ਖਾ ਕੇ ਵੀ ਦੇਖ ਲਿਆ, ਬਹੁਤ ਸਵਾਦ ਬਣੇ ਆ। ਕਦੇ ਵੀ ਸੁੱਟੋ ਨਾ ਬਸ। ਇਹ ਮੈਂ ਹੁਣ ਦੇਖ ਲਿਆ ਕਿ ਉਹਦੇ ਵਿੱਚ ਵੀ ਰਸ ਬਹੁਤ ਸੀ, ਜੋ ਵੀ ਨਿਚੋੜਿਆ ਸੀ ਨਾ, ਤੇ ਉਹਨੂੰ ਤੁਸੀਂ ਐ ਮਿਕਸ ਕਰਕੇ ਬਣਾ ਸਕਦੇ। ਹਾਂਜੀ, ਆ ਜਿਹੜੇ ਆਪਾਂ ਕੱਲ ਰੱਖੇ ਸੀ ਤੇ ਹੁਣ ਕੰਮ ਤੋਂ ਆਈਆਂ ਤੇ ਮੈਂ ਕਿਹਾ ਹੁਣ ਦੇਖਦੇ ਆ ਇਹਨਾਂ ਨੂੰ ਆਪਾਂ ਕੱਢ ਕੇ ਤੇ ਜਿੱਪ ਵਾਲੇ ਬੈਗ 'ਚ ਪਾ ਲੈਂਦੇ ਆ। ਨਾਰਮਲ ਹੋ ਗਏ ਨੇ, ਥੋੜਾ ਜਿਹਾ ਬਾਹਰ ਰੱਖ ਲਓ ਦਸ ਪੰਜ ਮਿੰਟ। ਅੱਜ ਤਾਂ ਸਾਰਾ ਦਿਨ ਕੁਛ ਨਜ਼ਰ ਵੀ ਨਹੀਂ ਆਉਂਦਾ ਬਾਹਰ, ਜਿਉਂ ਸਵੇਰ ਦੇ ਦੇਖਿਆ, ਸਵੇਰ ਗਏ ਜਦੋਂ ਕੁਝ ਵੀ ਨਜ਼ਰ ਨਹੀਂ ਆਉਂਦਾ ਸੀ, ਇੰਨੀ ਜ਼ਿਆਦਾ ਧੁੰਦ ਇੰਡੀਆ ਦੀ ਤਰ੍ਹਾਂ, ਇੰਡੀਆ 'ਚ ਦੇਖਦੇ ਹੁੰਦੇ ਸੀ। ਤੇ ਸੋਚਿਆ ਸੀ ਦਿਨੇ ਘੱਟ ਹੋ ਜਾਊਗੀ, ਪਰ ਦਿਨੇ ਹੋਰ ਵਧ ਗਈ। ਸ਼ਾਮ ਨੂੰ ਬਿਲਕੁਲ ਵੀ ਕੁਝ ਨਜ਼ਰ ਨਹੀਂ ਆਉਂਦਾ ਸੀ, ਨੇੜੇ ਨੇੜੇ ਵਾਲੀ ਬਿਲਡਿੰਗ ਦਾ ਪਤਾ ਚੱਲਦਾ ਸੀ ਬਸ, ਜਾਂ ਕੋਈ ਨੇੜੇ ਗੱਡੀ ਜਾ ਰਹੀ ਹੈ ਤਾਂ ਪਤਾ ਚੱਲਦਾ। ਆਹ ਵੇਖੋ, ਇਸ ਤਰ੍ਹਾਂ ਟਿੱਕੀਆਂ ਬਣ ਗਈਆਂ ਇਹ। ਹੁਣ ਆਪਾਂ ਇਹਨੂੰ ਇੱਕ ਜਿਵੇਂ ਵੀ ਆਪਣਾ ਇੱਕ ਗਲਾਸ ਗਰਮ ਪਾਣੀ ਤੇ ਵਿੱਚ ਪਾਓ ਤੇ ਪੀ ਲਓ, ਘੁਲ ਜਾਣਾ ਇਹਨੇ ਤੇ ਬਹੁਤ ਵਧੀਆ ਬਣ ਗਿਆ ਨਾ। ਹੁਣ ਪੇਸਟ ਦੀ ਤਰ੍ਹਾਂ ਤਿਆਰ ਹੋ ਗਿਆ, ਪੀਣਾ ਸੌਖਾ ਹੋ ਗਿਆ ਬਾਰ-ਬਾਰ ਨਾਲੋਂ। ਇਹ ਸਾਰੀਆਂ ਟਿੱਕੀਆਂ ਨੂੰ ਕੱਢ ਕੇ ਮੈਂ ਜਿੱਪ ਬੈਗ 'ਚ ਰੱਖ ਦੇਣਾ। ਆਹ ਦੇਖੋ, ਤੁਹਾਨੂੰ ਦਿਖਾ ਦਿੰਦਾ ਇੱਦਾਂ, ਨਾਲੇ ਚੰਗੀਆਂ ਹੀ ਟਿੱਕੀਆਂ ਨੇ। ਇੱਕ ਗਲਾਸ ਲਈ ਇੱਕ ਟਿੱਕੀ ਬਹੁਤ ਜ਼ਿਆਦਾ ਵਧੀਆ। ਤੇ ਠੀਕ ਹੈ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਤੇ ਕਮੈਂਟ ਜਰੂਰ ਕਰਨਾ ਪਲੀਜ਼। ਮੈਂ ਜਲਦੀ ਜਲਦੀ ਹੋਰ ਵੀਡੀਓ ਬਣਾਉਂਦੀ ਰਵਾਂਗੀ। Thank you ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਤੇ ਮੈਨੂੰ ਮੇਰਾ ਸਹਿਯੋਗ ਕਰਨ ਲਈ। ਤੇ ਮਿਲਦੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ।